ਆਹ ਦੇਖ ਸਕਦੇ ਹੋ, ਕਿਸਾਨਾਂ ਦੇ ਟੈਂਟਾਂ ਦੇ ਵਿੱਚ ਵੀ, ਆ ਕੋਟਪੜਾ ਜੀ ਪ੍ਰਧਾਨ ਜੀ ਬੈਠੇ ਆ, ਟੈਂਟਾਂ ਦੇ ਵਿੱਚ ਵੀ ਸਾਰਿਆਂ 'ਚ ਪਾਣੀ ਆ ਗਿਆ। ਅੱਜ ਦੀ ਬਰਸਾਤ ਦੇ ਨਾਲ ਸਾਰਾ ਰਾਸ਼ਨ, ਸਾਰੇ ਬਿਸਤਰੇ ਭਿੱਜ ਗਏ ਨੇ। ਦੇਖ ਸਕਦੇ ਹੋ ਅੰਦਰ ਅਸੀਂ ਟੈਂਟ 'ਚ ਆ, ਕਿਵੇਂ ਕਿਸਾਨਾਂ ਨੇ ਰਾਤ ਜਾਗ ਕੇ ਕੱਟੀ, ਬਰਸਾਤ ਹੁੰਦੀ ਰਹੀ ਤੇ ਬੁਰੇ ਹਾਲਾਤ ਨੇ। ਇਹ ਅੱਜ 382 ਦਿਨ ਸੜਕਾਂ ਤੇ ਬੈਠਣ ਨੂੰ ਮਜਬੂਰ ਹੈ। ਕਿਸਾਨ ਭਰਾਵੋ, ਅੱਜ ਕਿਸਾਨ ਅੰਦੋਲਨ ਪਾਰਟ 2 ਜਿਹੜਾ ਐਮਐਸਪੀ ਖਰੀਦ ਗਰੰਟੀ ਸਮੇਤ 12 ਮੰਗਾਂ ਨੂੰ ਲੈ ਕੇ ਤੇ 13ਵੀਂ ਮੰਗ ਜਿਹੜਾ ਸਾਡੇ ਤੇ ਤਸ਼ੱਦਦ ਹੋਇਆ ਉਹਨਾਂ ਨੂੰ ਲੈ ਕੇ ਚੱਲ ਰਿਹਾ ਹੈ। ਅੱਜ ਉਸ ਨੂੰ 382 ਦਿਨ ਹੋ ਗਏ ਨੇ। ਪਿਛਲੇ 95 ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਤੇ 6 ਦੌਰ ਦੀ ਸਰਕਾਰ ਨਾਲ ਵਾਰਤਾ ਹੋ ਚੁੱਕੀ ਹੈ, ਸੱਤਵੇਂ ਦੌਰ ਦੀ 19 ਮਾਰਚ ਨੂੰ ਹੋਣੀ ਹੈ। ਰਾਤ ਦੇਖਿਆ ਵੀ ਬਰਸਾਤ ਹੋਈ, ਸਾਰੇ ਤੁਹਾਨੂੰ ਚਿੱਕੜ ਵੀ ਦਿਖਾਇਆ, ਸਾਡੇ ਟੈਂਟਾਂ ਦੇ ਵਿੱਚ, ਸਾਡੇ ਟੈਂਪਰੇਰੀ ਘਰਾਂ ਦੇ ਵਿੱਚ ਪਾਣੀ ਵੀ ਆ ਗਿਆ। ਇਹ ਜ਼ਾਲਮ ਸਰਕਾਰ 382 ਦਿਨਾਂ ਤੋਂ ਸੜਕਾਂ ਤੇ ਸਾਨੂੰ ਵਸਾਉਣ ਵਾਲੀ ਹੈ। ਅਸੀਂ ਮੰਗਦੇ ਕੀ ਆ? ਐਮਐਸਪੀ ਖਰੀਦ ਗਰੰਟੀ ਕਾਨੂੰਨ, ਜਿਹੜੀ ਇਹਨਾਂ ਨੇ ਪਹਿਲੋਂ ਜਦੋਂ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਜੀ ਨੇ ਆਪ ਵਾਅਦਾ ਕੀਤਾ ਸੀ, ਆਪ ਚਿੱਠੀਆਂ ਲਿਖ ਲਿਖ ਕੇ ਮੰਗੀ ਸੀ, ਸਵਾਮੀਨਾਥਨ ਆਯੋਗ ਸੀ, 2+50 ਫਸਲਾਂ ਦੇ ਭਾਅ ਮੰਗੇ ਸੀ, ਕਰਜ਼ਾ ਮਾਫੀ ਮੰਗੇ ਸੀ, ਉਹਨਾਂ ਨੂੰ ਲੈ ਕੇ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਇਹ ਅੰਦੋਲਨ ਪਿਛਲੇ ਅੰਦੋਲਨ ਤੋਂ 4 ਦਿਨ ਲੰਬਾ ਹੋ ਚੁੱਕਿਆ ਹੈ। ਪਹਿਲਾਂ 378 ਦਿਨ ਦਿੱਲੀ ਦੀ ਬਰੂਹਾਂ ਤੇ ਰਹੇ ਸੀ, ਅੱਜ 382 ਦਿਨ ਹੋ ਗਏ ਆ। ਸ਼ੰਭੂ, ਖਨੌਰੀ ਤੇ ਰਤਨਪੁਰਾ ਮੋਰਚੇ ਦੇ ਉੱਪਰ ਜਿਹੜੇ ਕਿਸਾਨ ਡਟੇ ਹੋਏ ਨੇ ਤੇ ਅਸੀਂ ਦੇਖ ਸਕਦੇ ਹਾਂ ਹੁਣੇ ਜਿਹੜਾ ਕਿਸਾਨਾਂ ਨੇ ਗੁੱਸੇ ਦੇ ਵਿੱਚ ਅੱਜ 382 ਦਿਨਾਂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕ੍ਰਿਸ਼ੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕਿਆ। ਇਹ ਪੁਤਲਾ ਕਿਉਂ ਫੂਕਿਆ ਗਿਆ? ਕਿਉਂਕਿ ਜਦੋਂ ਰਾਤ ਨੂੰ ਬਰਸਾਤ ਆਈ, ਰਾਤ ਨੂੰ ਝੱਖੜ ਆਇਆ, ਇਹ ਕਿਸਾਨ ਸਾਰੀ ਰਾਤ ਜਾਗ ਕੇ ਕੱਟੀ ਇਹਨਾਂ ਨੇ, ਇਹਨਾਂ ਦੇ ਘਰਾਂ ਦੇ ਵਿੱਚ, ਇਹਨਾਂ ਦੀ ਟਰਾਲੀਆਂ 'ਚ ਪਾਣੀ ਆ ਗਿਆ। ਹੁਣੇ ਤੁਹਾਨੂੰ ਦਿਖਾਇਆ, ਜਿੱਥੇ ਸਾਡਾ ਲੰਗਰ ਬਣਦਾ, ਜਿੱਥੇ ਰਸਤਾਂ ਪਈਆਂ, ਉਹ ਵੀ ਭਿੱਜ ਗਈਆਂ। ਇਹ ਅਸੀਂ ਮਜਬੂਰ ਹਾਂ ਸੜਕਾਂ ਤੇ ਬੈਠਣ ਨੂੰ, ਇਸ ਭ੍ਰਸ਼ਟ ਤੇ ਨਿਕੰਮੀ ਸਰਕਾਰ, ਵਾਅਦਾ ਖਿਲਾਫੀ ਕਰਨ ਵਾਲੀ ਸਰਕਾਰ ਦੇ ਕਾਰਨ। ਤੇ ਅਸੀਂ ਅਪੀਲ ਕਰਦੇ ਹਾਂ ਸਾਡੀ ਕਿਸਾਨ, ਮਜ਼ਦੂਰ ਤੇ ਆਵਾਮ ਨੂੰ, ਤੁਸੀਂ ਚੱਲ ਰਹੇ ਸੰਘਰਸ਼ ਦੇ ਵਿੱਚ ਬਾਰਡਰਾਂ ਤੇ ਪਹੁੰਚੋ। ਆਉਣ ਵਾਲੀ 8 ਤਰੀਕ ਨੂੰ ਜਿਹੜਾ ਮਹਿਲਾ ਦਿਵਸ ਹੈ, ਉਹ ਐਮਐਸਪੀ ਨੂੰ ਸਮਰਪਿਤ ਮਨਾਇਆ ਜਾਊਗਾ। ਤਿੰਨਾਂ ਬਾਰਡਰਾਂ ਤੇ, ਸ਼ੰਭੂ, ਖਨੌਰੀ ਤੇ ਰਤਨਪੁਰਾ ਤੇ ਵੱਡੀ ਗਿਣਤੀ 'ਚ ਸਾਡੀ ਮਹਿਲਾ ਕਿਸਾਨ ਮਜ਼ਦੂਰ ਆਉਣਗੇ ਤੇ ਉਹ ਉਸ ਦਿਨ ਦਾ ਮੰਚ ਦਾ ਸੰਚਾਲਨ, ਉਸ ਦਿਨ ਦਾ ਪ੍ਰੋਗਰਾਮ ਵੀ ਉਹ ਕਰਨਗੇ। ਤੇ ਜਿਹੜੇ ਇਸ ਅੰਦੋਲਨ 'ਚ ਹਿੱਸਾ ਲੈ ਰਹੇ ਨੇ, ਉਹਨਾਂ ਵਾਸਤੇ ਰਸਤਾਂ ਦੀ, ਲੰਗਰ ਦੀ, ਦੁੱਧ ਦੀ, ਲੱਕੜਾਂ ਦੀ ਸੇਵਾ ਵੀ ਨਿਰੰਤਰ ਤੁਸੀਂ ਕਰ ਰਹੇ ਹੋ, ਤੁਹਾਡਾ ਧੰਨਵਾਦ। ਤੇ ਅਸੀਂ ਫਿਰ ਤੋਂ ਚੇਤਾਵਨੀ ਦਿੰਦੇ ਸਰਕਾਰ ਨੂੰ ਵੀ ਕਿਸੇ ਵਹਿਮ ਭੁਲੇਖੇ 'ਚ ਨਾ ਰਵੇ, ਇਹ ਕਿਸਾਨ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਤੱਕ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਿਰ ਤੁਸੀਂ ਦੇਖ ਹੀ ਲਿਆ, ਉਹਨਾਂ ਦੀ ਸਰੀਰ ਦੇਖ ਲਿਆ, 2 ਦਿਨਾਂ ਤੋਂ, 3 ਦਿਨਾਂ ਤੋਂ ਬਹੁਤ ਫਿਰ ਹਾਲਾਤ ਖਰਾਬ ਨੇ, ਬੁਖਾਰ ਹੋ ਰਿਹਾ, ਜਿਹੜੇ ਟੈਸਟ ਨੇ ਉਹ ਵੀ ਜਿਹੜੇ ਨਾਰਮਲ ਨਹੀਂ ਆ ਰਹੇ। ਤੇ ਇਸ ਕਰਕੇ ਅਸੀਂ ਸਾਰੇ ਅੱਜ ਰੋਹ ਦੇ ਵਿੱਚ, ਗੁੱਸੇ ਦੇ ਵਿੱਚ ਕਿਸਾਨਾਂ ਨੇ ਇਹ ਜਿਹੜਾ ਹੈ ਭਾਰਤ ਸਰਕਾਰ ਦਾ, ਮੋਦੀ ਸਰਕਾਰ ਦਾ ਪੁਤਲਾ ਫੂਕਿਆ।